ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ।
ਹਾਂ।
ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, YouTube ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ।
ਅੱਛਾ, ਕਿਹੜੀ ਤਰ੍ਹਾਂ?
ਹੂੰ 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 ਬਿਲਕੁਲ ਗਲਤ।
ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ। ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ
ਪਲੀਜ਼ ਵੀਰੋ, ਇਹ ਨਫ਼ਰਤ ਨਾ ਫੈਲਾਓ।
ਨਾ, ਇਸ ਤਰ੍ਹਾਂ ਦੀ ਕੋਈ ਤਰਕ ਨਹੀਂ ਕਰ ਰਹੇ ਮੁਸਲਮਾਨ।
ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ, ਸਾਈਂ ਮੀਆਂ ਮੀਰ ਕੋਲੋਂ।
ਨਾ ਨਾ, ਬਿਲਕੁਲ।
ਆਪਾਂ
ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ।
ਵੀਰੋ, ਇਹ ਜੇ ਅਸਲ ਪ੍ਰਚਾਰਕ। ਹੂੰ ਹੈਲੋ, ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਬਹੁਤ ਹੀ ਅਹਿਮ ਮੁੱਦਾ, ਜਿਸ ਤਰ੍ਹਾਂ ਕਿ ਵੀਰੋ ਹਰ ਕੋਈ, ਮੈਂ ਸਿੱਖੀ ਦੇ ਬੜੇ ਪ੍ਰਚਾਰਕ ਸੁਣੇ ਆ, ਹਰ ਕੋਈ ਇਹੀ ਕਹਿੰਦਾ ਵੈ ਕਿ ਦਰਬਾਰ ਸਾਹਿਬ ਦੀ ਨੀਂਹ ਪੱਥਰ ਮੁਸਲਮਾਨ ਪੀਰ ਕੋਲੋਂ ਗੁਰੂ ਸਾਹਿਬ ਨੇ ਰਖਵਾਈ ਸੀ, ਮੀਆਂ ਮੀਰ ਸਾਹਿਬ ਕੋਲ ਰਖਵਾਈ ਸੀ। ਤੇ ਸਿੱਖੀ ਦੇ ਬਹੁਤ ਵੱਡੇ ਆਲਮ, ਜਿਨ੍ਹਾਂ ਨੂੰ ਗਿਆਨ ਦਾ ਸਮੁੰਦਰ ਵੀ ਕਿਹਾ ਜਾਂਦਾ ਵੈ, ਗਿਆਨੀ ਸੰਤ ਸਿੰਘ ਮਸਕੀਨ ਹੁਣੀ ਗਿਆਨ ਦਾ ਸਾਗਰ ਵੀ ਕਿਹਾ ਜਾਂਦਾ ਵੈ, ਉਹ ਵੀ ਇਹੀ ਕਹਿੰਦੇ ਆ ਕਿ ਦਰਬਾਰ ਸਾਹਿਬ ਦੀ ਨੀਂਹ ਪੱਥਰ ਮੀਆਂ ਮੀਰ ਸਰਕਾਰ ਕੋ ਗੁਰੂ ਸਾਹਿਬ ਨੇ ਰਖਵਾਈ ਹੈ, ਉਹਨਾਂ ਨੇ ਸਨਮਾਨ ਦੇਣ ਵਾਸਤੇ ਜਾਂ ਉਹਨਾਂ ਨਾਲ ਉਹ ਅਕੀਦਤ ਜਾਂ ਮੁਹੱਬਤ ਰੱਖਦੇ ਸੀ। ਪਰ ਸਿੱਖੀ ਦੇ ਦੂਸਰੇ ਵੱਡੇ ਵਿਦਵਾਨ ਬਾਬਾ ਬੰਤਾ ਸਿੰਘ ਵੀਰੋ, ਉਹ ਦਲੀਲਾਂ ਨਾਲ ਇਸ ਗੱਲ ਨੂੰ ਇੰਜ ਸਾਬਤ ਕਰਨ ਡਏ ਹੈ ਕਿ ਮੁਸਲਮਾਨ ਇਹ ਪ੍ਰਾਪੋਗੰਡਾ ਕਰਨ ਡਏ ਹੈ, ਇਹ ਗੱਲ ਝੂਠ ਹੈ, ਇਸ ਤਰ੍ਹਾਂ ਦਾ ਸਾਡੇ ਧਰਮ ਦੇ ਵਿੱਚ ਕਿਤੇ ਵੀ ਨਹੀਂ ਕਿਹਾ ਗਿਆ, ਨੀਂਹ ਪੱਥਰ ਨਹੀਂ ਰਖਾਇਆ ਗਿਆ। ਵੀਰੋ, ਅੱਜ ਅਸੀਂ ਦੋਨਾਂ ਦੇ ਪਹਿਲੇ ਦਲਾਇਲ ਸੁਣਾਂਗੇ, ਫਿਰ ਤੁਸੀਂ ਵੀ ਦੱਸਣਾ ਕਿ ਦੋਨਾਂ ਵਿਦਵਾਨਾਂ ਚੋਂ ਕੌਣ ਠੀਕ ਹੈ ਤੇ ਕੌਣ ਗਲਤ ਹੈ। ਬਹੁਤ ਅਹਿਮ ਮੁੱਦਾ ਹੈ, ਆਪਣੀ ਰਾਏ ਦਾ ਲਾਜ਼ਮੀ ਇਜ਼ਹਾਰ ਕਰਨਾ। ਫਿਰ ਚੱਲ ਕੇ ਵੀਡੀਓ ਦੇ ਦਸਤੇ ਬਾਰੇ ਚਾਹਨੇ।
ਕੁਝ ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ, ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਸਮੇਂ ਇੱਕ ਇੱਟ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ।
ਹੂੰ ਬਿਲਕੁਲ।
ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈਂ ਮੀਆਂ ਮੀਰ ਨੇ ਨੀਂਹ ਨਹੀਂ ਰੱਖੀ, ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਸੇਵਾ ਵਿੱਚ ਨਾਲ ਜ਼ਰੂਰ ਸਾਈਂ ਮੀਆਂ ਮੀਰ ਨੂੰ ਲਾਇਆ ਹੈ।
ਹੂੰ ਠੀਕ ਹੈ।
ਦੋਨਾਂ ਵਿੱਚੋਂ ਠੀਕ ਕੀ ਹੈ? ਦਰਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ।
ਹੂੰ
ਸਾਡਾ ਇੱਕ ਇਤਿਹਾਸਕ ਗ੍ਰੰਥ ਹੈ ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਹੋਣਾਂ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਮੰਦਰ ਸਾਹਿਬ ਦੀ ਨੀਂਹ ਜਦੋਂ ਰੱਖੀ ਗਈ ਤੇ ਸਾਈਂ ਮੀਆਂ ਮੀਰ ਜੀ ਨੇ ਇੱਟ ਟਿਕਾਈ ਹੈ।
ਹੂੰ
ਤੋ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ, ਔਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜ੍ਹਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਹਦੀ ਹੈ
ਸਹੀ। ਬਿਲਕੁਲ, ਤੁਹਾਡੀਆਂ ਕਿਤਾਬਾਂ 'ਚ ਵੀ ਇਹੀ
ਬਿਲਕੁਲ।
ਸਾਡੀ, ਜੇ ਮੰਨ ਲਿਆ ਜਾਵੇ ਵੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਮੰਦਰ ਸਾਹਿਬ ਦੀ।
ਹੂੰ
ਬਹੁਤਾਤ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨੀਂਹ ਰੱਖੀ ਹੈ। ਹੁਣ ਹੋਇਆ ਕੀ ਹੈ, ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ।
ਹੂੰ।
ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, YouTube ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ, ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ।
ਅੱਛਾ, ਕਿਹੜੀ ਸਾਲ?
ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ, ਸਾਈਂ ਮੀਆਂ ਮੀਰ ਕੋਲੋਂ।
ਨਾ, ਇਸ ਤਰ੍ਹਾਂ ਦੀ ਕੋਈ ਤਰਕ ਨਹੀਂ ਕਰ ਰਹੇ ਮੁਸਲਮਾਨ।
ਆਪਾਂ ਆਮ ਵੇਹਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਂਹ ਰਖਾਈ ਦੀ ਹੈ ਜਾਂ ਪੰਜਾਂ ਪਿਆਰਿਆਂ ਕੋਲੋਂ, ਕਿਉਂਕਿ ਆਪਾਂ ਆਪਦੇ ਨਾਲ ਉਹਨਾਂ ਨੂੰ ਵੱਡਾ ਸਮਝਦੇ ਆ। ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਂਹ ਰੱਖੀ ਹੈ, ਉਹ ਜਿਹੜੀਆਂ ਪੰਜ ਛੇ ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ, ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਹੈ।
ਗੁਰੂ ਅਰਜਨ ਜੀ ਗੁਰੂ ਅਰਜਨ ਦੇਵ ਤੋਂ ਮੀਆਂ ਮੀਰ ਜੀ ਤੇਰਾਂ ਸਾਲ ਛੋਟੇ ਸੀ। ਉਹਨਾਂ ਦੇ ਮੁਰਸ਼ਿਦ ਉਹ ਕਿਵੇਂ ਹੋ ਸਕਦੇ ਨੇ?
ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਧੱਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਹੋ।
ਨਾ, ਇਹ ਵੀ ਗਲਤ ਹੈ, ਇਹ ਵੀ ਤਰਕ ਗਲਤ ਹੈ।
ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਲਿਖਣ ਵਾਲੇ ਨੇ ਕਵੀਰਾਜ ਸੰਤੋਖ ਸਿੰਘ। ਇਹ ਗ੍ਰੰਥ ਅਠਾਰਾਂ ਸੌ ਤਰਤਾਲੀ ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ਼੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਬਚਲ ਨੀਵ ਰਖਾਵਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ, ਜੋ ਅਠਾਰਾਂ ਸੌ ਪੰਜਾਸੀ ਈਸਵੀ ਵਿੱਚ ਪਬਲਿਸ਼ ਹੁੰਦਾ ਹੈ। ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਗਿਆਨੀ ਗਿਆਨ ਸਿੰਘ ਹੋਣਾ ਲਿਖਿਆ ਹੈ। ਸਭ ਤੋਂ ਪਹਿਲਾਂ ਸਾਈਂ ਮੀਆਂ ਮੀਰ ਦੇ ਨੀਂਹ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ ਤੋ ਸੁਣ ਲਿਓ। ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ। ਇਹਦਾ ਅਸਲ ਨਾਮ ਸੀ ਗੁਲਾਮ ਮੁਹੀਉਦੀਨ। ਇਹ ਬੰਦਾ ਬ੍ਰਿਟਿਸ਼ ਆਰਮੀ ਮੁਸਲਿਮ ਕਾਰਪਸ ਦੇ ਵਿੱਚ ਜੌਬ ਕਰਦਾ ਸੀ, ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ। ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ ਚਾਰ ਤੋਂ ਪੰਜ ਸਾਲ ਦਾ ਫਾਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈਂ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀਂਹ ਰਖਵਾਈ। ਇਹਦੇ ਬਾਅਦ ਕੀ ਹੋਇਆ? ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਅਚਾਨਕ ਤੀਸਰਾ ਐਡੀਸ਼ਨ ਜਿਹੜਾ ਛਪਦਾ ਹੈ ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀਂਹ ਮੀਆਂ ਮੀਰ ਨੇ ਰੱਖੀ, ਜਦੋਂ ਪਹਿਲੇ ਦੋਵਾਂ ਐਡੀਸ਼ਨਾਂ 'ਚ ਨਹੀਂ ਲਿਖਿਆ?
ਇਹ ਕਿਵੇਂ?
ਤੋ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ। ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜ੍ਹਿਆ, ਜਦੋਂ ਸਕੂਲ ਪੜ੍ਹਦੇ ਸਾਂ ਉੱਥੇ ਕਿੱਥੋਂ ਆਇਆ? ਉਹ ਵੀ ਸੁਣ ਲਿਓ ਕਿਵੇਂ ਆਇਆ ਹੈ। ਬਿਨਾਂ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅੰਮ੍ਰਿਤਸਰ ਦੀਆਂ ਰੈਕੋਰਡ ਬੁੱਕਸ ਦੇ ਵਿੱਚ, ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ, "Foundation stone was laid by Mian Mir", ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ ਹੈ। ਉਹ ਫਿਰ ਹੌਲੀ ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜ੍ਹਦੇ ਆ ਰਹੇ ਹਾਂ। ਸੌ ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ। ਆਓ ਨਿਰਣਾ ਕਰੀਏ, ਨੀਂਹ ਕਿਸ ਨੇ ਰੱਖੀ ਹੈ। ਇੱਕ ਬੰਨੇ ਕਵੀ ਸੰਤੋਖ ਸਿੰਘ ਹੈ, ਇੱਕ ਬੰਨੇ ਗਿਆਨੀ ਰਤਨ ਸਿੰਘ ਜੀ ਭੰਗੂ ਨੇ, ਜਿਹੜੇ ਆਂਹਦੇ ਨੇ ਹਰਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ। ਬੂਟੇ ਸ਼ਾਹ ਆਂਹਦਾ ਹੈ ਮੀਆਂ ਮੀਰ ਨੇ ਨੀਂਹ ਰੱਖੀ, ਪਰ ਉਹਦੇ ਵਿੱਚ ਲੌਜਿਕ ਕੋਈ ਨਹੀਂ ਹੈ। ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ। ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜ੍ਹਦੇ ਆ ਤਾਂ ਉੱਥੇ ਇੱਕ ਲੌਜਿਕ ਮਿਲਦਾ ਹੈ। ਉਹਨਾਂ ਜਗ੍ਹਾ ਜਗ੍ਹਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਗੁਰੂ ਸਾਹਿਬਾਨਾਂ ਨੇ ਚਾਹੇ ਕਰਤਾਰਪੁਰ ਵਸਾਇਆ, ਚਾਹੇ ਖਡੂਰ ਸਾਹਿਬ ਵਸਾਇਆ, ਚਾਹੇ ਗੋਇੰਦਵਾਲ ਸਾਹਿਬ ਵਸਾਇਆ, ਸੰਤੋਖਸਰ ਬਣਾਇਆ, ਤਰਨ ਤਾਰਨ ਵਸਾਇਆ, ਅਕਾਲ ਤਖਤ ਵਸਾਇਆ, ਕੀਰਤਪੁਰ ਬਣਾਇਆ, ਹਰਗੋਬਿੰਦਪੁਰ ਬਣਾਇਆ, ਅਨੰਦਪੁਰ ਸਾਜਿਆ, ਪਾਉਂਟਾ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਸਾਰਿਆਂ ਦਾ ਨੀਂਹ ਪੱਥਰ ਗੁਰੂ ਸਾਹਿਬਾਨਾਂ ਨੇ ਹੱਥੀਂ ਰੱਖਿਆ ਹੈ। ਤੇ ਹਰਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋਲੋਂ ਨੀਂਹ ਪੱਥਰ ਰਖਵਾਉਣਗੇ? ਇਹਦੇ ਚ ਲੌਜਿਕ ਵੀ ਹੈ। ਤੁਸੀਂ ਆਖੋਗੇ ਜੀ ਸਾਂਝੀਵਾਲਤਾ ਕਰਕੇ ਨੀਂਹ ਪੱਥਰ ਰਖਾਇਆ, ਕੀ ਗੱਲ ਹੈ? ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀਵਾਲਤਾ ਦੀ ਗੱਲ ਨਹੀਂ ਸੀ ਕਰਦੇ? ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨਹੀਂ ਸਾਂਝੀਵਾਲਤਾ ਦੀ ਗੱਲ ਕੀਤੀ? ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨੀਂਹ ਪੱਥਰ ਕਿਉਂ ਨਹੀਂ ਰਖਾਇਆ? ਸਾਂਝੀਵਾਲਤਾ ਦੀ ਗੱਲ ਸਿਰਫ ਇੰਨੀ ਹੈ, ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਏ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ, ਇਹਦੇ ਤੋਂ ਵੱਧ ਕੇ ਕੁਝ ਨਹੀਂ। ਹਾਂ, ਇਹੀ ਸਾਂਝੀਵਾਲਤਾ ਹੈ, ਗੁਰਦੁਆਰਾ ਸਾਰਿਆਂ ਲਈ ਖੁੱਲ੍ਹਾ ਹੈ, ਤਨ ਦੀ ਖੁਰਾਕ ਲੰਗਰ ਛਕਣਾ ਹੈ, ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆ ਜਾਓ। ਮਨ ਦੀ ਖੁਰਾਕ ਕੀਰਤਨ ਸੁਣਨਾ ਹੈ, ਸਾਰੇ ਹੀ ਆ ਸਕਦੇ ਨੇ। ਇਤਿਹਾਸਕ ਗ੍ਰੰਥਾਂ ਦੇ ਨਾਲ ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ, ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਦੇ ਮਹਾਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਾਰਿਆਂ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ। ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ, ਗਿਆਨੀ ਕਿਰਪਾਲ ਸਿੰਘ ਹੋਏ ਨੇ ਤੀਹ ਸਾਲ ਦੇ ਇਰਦ ਗਿਰਦ ਹਰਮੰਦਰ ਸਾਹਿਬ ਗ੍ਰੰਥੀ, ਹੈੱਡ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ ਉੱਨੀ ਸੌ ਅਠਵੰਜਾ ਈਸਵੀ ਤੋਂ ਲੈ ਕੇ। ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਪ੍ਰਕਾਸ਼ ਦੇ ਵਿੱਚ ਜਨਵਰੀ ਉੱਨੀ ਸੌ ਅਠਾਸੀ ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ।
The Golden History of the Golden Temple S G P C ਵੱਲੋਂ ਇੱਕ ਲਿਖਤ ਪ੍ਰਫੁੱਲਤ ਹੋਈ ਉੱਨੀ ਸੌ ਇਕਾਨਵੇਂ ਵਿੱਚ, ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋ ਇੱਥੇ ਬੜੀਆਂ ਗਵਾਹੀਆਂ ਨੇ। ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ। ਕਈ ਆਖਣਗੇ ਜੀ ਨਹੀਂ, ਇਹਦਾ ਅੰਤਰੀ ਭਾਵ ਹੈ, ਪਰ ਸਿੱਧ ਕਰੋ ਵੀ ਬਾਹਰ ਮੁਖੀ ਭਾਵ ਨਹੀਂ ਹੁੰਦਾ ਬਾਣੀ ਦਾ। ਦੋਵੇਂ ਪੱਖ ਹੁੰਦੇ ਨੇ, ਅੰਤਰਮੁਖੀ ਵੀ ਹੁੰਦਾ, ਬਾਹਰ ਮੁਖੀ ਵੀ। ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। Guru Arjan Sahib, he is the architect of destiny. That Supreme Lord in the form of Guru Arjan, he is the designer of Harmandir Sahib. Harmandir Sahib ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ। ਨਾਇ ਰਾਮ ਦਾਸ ਸਰ। ਰਾਮਦਾਸਪੁਰ ਵਿੱਚ ਜਿਹੜਾ ਹਰਮੰਦਰ ਸਾਹਿਬ ਹੈ, ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ। ਤੋ ਇਸ ਗੱਲ ਨੂੰ ਸਮਝ ਲਿਓ, ਜੇ ਕੋਈ ਕੱਲ੍ਹ ਨੂੰ ਆਖੇ ਵੀ ਸੱਚਖੰਡ ਹਰਮੰਦਰ ਸਾਹਿਬ ਹਿੰਦੂ ਧਰਮ ਦਾ ਮੰਦਰ ਹੈ, ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ, ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ। ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਹੀ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ। ਖਸਮ ਗੁਰੂ ਅਰਜਨ ਹੀ ਹੈ, ਜਿਹਦੇ ਬਾਰੇ ਬਾਣੀ ਆਂਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ, ਪ੍ਰਤੱਖ ਹਰ ਅਕਾਲ ਸਰੂਪ ਨੇ। ਤੋ ਸਾਰੇ ਕਾਰਜ ਉਹਨਾਂ ਦੇ ਹੱਥੀਂ ਸੰਪੰਨ ਹੋਏ ਹੀ ਪ੍ਰਫੁੱਲਤ ਹੁੰਦੇ ਨੇ। ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ, ਭਾਈ ਗੁਰਦਾਸ ਵੀ ਲੱਗਦੇ ਰਹੇ ਨੇ, ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ। ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ ਨਹੀਂ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਹੇ, ਕੋਈ ਰਾਮ ਰਾਮ ਆਖੋ, ਅੱਲਾ ਅੱਲਾ ਆਖੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ, ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ, ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ। ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂਹ ਰੱਖੀ ਗਈ ਪ੍ਰਾਚੀਨ ਖਰੜਿਆਂ ਤਾਈਂ ਨਹੀਂ ਆਇਆ। ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ।
ਸਿੰਘ ਨੇ ਇਸ ਦੇ ਉੱਤੇ ਇੱਕ ਰੁਬਾਈ ਲਿਖੀ ਹੈ। ਸਾਈਂ ਮੀਆਂ ਮੀਰ ਨੇ ਜਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ, ਕਹਿੰਦੇ ਨੇ ਵਕਤ ਦਾ ਇਹ ਚੋਟੀ ਦਾ ਫਕੀਰ ਰੋ ਉੱਠਿਆ। ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ, ਜਿਸ ਦੇ ਰਾਹੀਂ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ, ਇਸਲਾਮ ਫੈਲੇ ਮੀਆਂ ਮੀਰ ਦੇ ਆਸਰੇ ਤੇ, ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ।
ਇਹ ਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਏ ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ। ਥੋੜੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਅੱਜ ਜੈਸੀ ਤੰਗ ਦਿਲੀ ਦਾ ਅਸੀਂ ਮੁਜ਼ਾਹਰਾ ਕਰ ਰਹੇ ਹਾਂ ਨਾ, ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਦੇ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿਤਨਾ ਸਿੱਖ ਧਰਮ ਹੈ। ਇਸ ਗੁਰਦੁਆਰੇ 'ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ, ਰਾਮ ਦੀ ਧੁਨੀ ਵੀ ਲੱਗ ਸਕਦੀ ਹੈ। ਅੱਲਾ ਅੱਲਾ ਪਏ ਕਰਦੇ ਨੇ ਬਾਬਾ ਫਰੀਦ, ਰਾਮ ਨਾਮ ਦਾ ਜਪ ਪਏ ਜਪਦੇ ਨੇ ਰਾਮਾਨੰਦ ਪਰਮਾਨੰਦ, ਗੋਬਿੰਦ ਗੋਬਿੰਦ ਦੀ ਧੁਨੀ ਅਲਾਪਦਾ ਪਿਆ ਜੈਦੇਵ। ਗੋਬਿੰਦ ਗੋਬਿੰਦ ਏਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰ ਭਉ ਭੂਤ ਸਰਬਗਤਨ। ਮਸਜਿਦ ਵਿੱਚ ਰਾਮ ਨਾਮ ਲਈ ਕੋਈ ਜਗ੍ਹਾ ਨਹੀਂ, ਮੰਦਰ ਦੇ ਵਿੱਚ ਅੱਲਾ ਦੀ ਧੁਨੀ ਨਹੀਂ ਅਲਾਪੀ ਜਾ ਸਕਦੀ, ਖੁਦਾ ਦੀ ਕੋਈ ਚਰਚਾ ਨਹੀਂ, ਅਲੱਗ ਨੇ। ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇ ਵਿੱਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਇਹ ਗੱਲ ਵੱਖਰੀ ਹੈ, ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ, ਧਰਮ ਨੂੰ ਸੰਕੀਰਣ ਕਰ ਦਿੱਤਾ ਹੈ। ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗਡੋਰ ਸੰਭਾਲੀ ਹੈ, ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ। ਐਵੇਂ ਵਿਚਕਾਰ ਗੱਲ ਆ ਗਈ, ਰਾਜਨੀਤੀ ਚਲਾਵਨ ਰਾਜਨੀਤਿਕ, ਧਾਰਮਿਕ ਮੰਦਰ ਚਲਾਨ ਧਾਰਮਿਕ ਮਨੁੱਖ ਤੇ ਮਸਲਾ ਹੱਲ ਹੋਣਾ ਸੀ। ਖੈਰ, ਸਾਈਂ ਮੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹੁੰਦਾ ਸੀ ਇਸਲਾਮ ਫੈਲੇ, ਤਬਲੀਗ ਦਾ ਕੰਮ ਹੋਵੇ, ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ। ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚੋਂ। ਔਰ ਸਤਿਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਰਨ ਲੱਗਾ ਤੀਰਥ ਹਰਿਮੰਦਰ, ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ। ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ, ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਹੈ ਔਰ ਅੱਜ ਵੀ ਇਹ ਬਦਕਿਸਮਤੀ ਰਹੀ ਹੈ ਜਿਨ੍ਹਾਂ ਕੋਲ।
ਵੀਰੋ, ਮੈਂ ਇਸ ਬਹਿਸ 'ਚ ਨਹੀਂ ਜਾਣਾ ਚਾਹੁੰਦਾ, ਨਾ ਹੀ ਕਰਨੀ ਬਣਦੀ ਹੈ ਕਿ ਨੀਂਹ ਪੱਥਰ ਕਿਹਨੇ ਰੱਖਿਆ। ਮੈਂ ਕਹਿੰਦਾ ਬਾਬਾ ਬੰਤਾ ਸਿੰਘ ਦੀ ਹੀ ਗੱਲ ਠੀਕ ਹੈ ਕਿ ਨੀਂਹ ਪੱਥਰ ਗੁਰੂ ਸਾਹਿਬ ਨੇ ਰਖਵਾਇਆ ਵਾ ਤੇ ਮੀਆਂ ਮੀਰ ਜਿਹੜੇ ਫਕੀਰ ਸੀ, ਪੀਰ ਸੀ, ਉਸ ਟਾਈਮ ਮੌਜੂਦ ਸੀ। ਵੀਰੋ, ਗੱਲ ਇਹ ਹੈ ਕਿ ਇਸ ਦਾ ਮਕਸਦ ਕੀ ਹੈ, ਅਸਲ ਬਹਿਸ ਇਹ ਹੈ। ਨਾਲੇ ਵੀਰੋ, ਮੈਂ ਇਸ ਤਰ੍ਹਾਂ ਦੀ ਹਜੇ ਤੱਕ YouTube ਤੇ ਕੋਈ ਇਹੋ ਜਿਹੀ ਵੀਡੀਓ ਨਹੀਂ ਦੇਖੀ ਜਿਹਦੇ ਵਿੱਚ ਕੋਈ ਇਹੋ ਜਿਹਾ ਕਲੇਮ ਕਰ ਰਿਹਾ ਹੋਵੇ ਜਾਂ ਡੀਵੈਲਿਊ ਕਰ ਰਿਹਾ ਹੋਵੇ। ਅਗਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਵੀਡੀਓ ਹੈ ਤੇ ਤੁਸੀਂ ਉਸ ਵੀਡੀਓ ਦਾ ਲਿੰਕ ਲਾਜ਼ਮੀ ਮੇਰੀ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਮੈਂ ਜਾ ਕੇ ਵੇਖਾਂ ਕਿ ਕਿਹੜਾ ਉਹ ਬੰਦਾ ਵੈ, ਉਹਨੂੰ ਚੈੱਕ ਕਰਾਂ, ਉਹਦੀ ਅਥੈਂਟਿਸਿਟੀ ਚੈੱਕ ਕਰਾਂ। ਫਿਰ ਵੀਰੋ ਮੈਂ ਉਹ ਵੀਡੀਓ ਵੀ ਸ਼ੇਅਰ ਕਰਾਂਗਾ, ਮੈਂ ਉੱਤੇ ਵੀ ਗੱਲਬਾਤ ਕਰਾਂਗਾ। ਅਗਰ ਕਿਸੇ ਨੇ ਕਿਹਾ ਵਾ ਤੇ ਬਿਲਕੁਲ ਗਲਤ ਕਿਹਾ ਵਾ, ਜਿਸ ਤਰ੍ਹਾਂ ਬਾਬਾ ਬੰਤਾ ਸਿੰਘ ਕਹਿ ਰਿਹਾ ਵਾ, ਕਿਉਂਕਿ ਵੀਰੋ ਇਹ ਬਿਲ ਇਹ ਹੈ ਹੀ ਨਹੀਂ ਕਿ ਕੌਣ ਕਿਹਦਾ ਗੁਰੂ ਹੈ ਕੌਣ ਨਹੀਂ। ਅਸਲ ਇਹ ਸੀ ਕਿ ਨੀਂਹ ਪੱਥਰ ਰਖਵਾਉਣ ਦਾ ਜਿਹੜਾ ਮਕਸਦ ਸੀ ਉਹ ਇਹ ਸੀ ਕਿ ਇੱਕ ਸਨਮਾਨ ਦੇਣਾ, ਠੀਕ ਹੈ, ਇੱਕ ਸਨਮਾਨ ਦਿੱਤਾ ਵਾ, ਇੱਜ਼ਤ ਦਿੱਤੀ ਹੈ, ਬਸ that's it. ਕਿਉਂਕਿ ਮੀਆਂ ਮੀਰ ਸਰਕਾਰ ਵੀ ਗੁਰੂ ਸਾਹਿਬ ਦੇ ਨਾਲ ਬਹੁਤ ਪਿਆਰ ਮੁਹੱਬਤ ਤੇ ਉਹਨਾਂ ਦੀ ਰਿਸਪੈਕਟ ਸਨਮਾਨ ਕਰਦੇ ਸੀ। ਤੇ ਵੀਰੋ, ਇਸ ਤੋਂ ਇਹ ਸਬਕ ਦਿੱਤਾ ਗਿਆ ਕਿ ਜਿਹੜੇ ਬਾਕੀ ਵਿਦਵਾਨ ਹੈ, ਜਿਸ ਤਰ੍ਹਾਂ ਕਿ ਗਿਆਨੀ ਸੰਤ ਸਿੰਘ ਮਸਕੀਨ ਹੁਣ ਵੀ ਕਹਿੰਦੇ ਆ ਕਿ ਸਿੱਖੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਨਮਾਨ ਕਰਦੀ ਹੈ, ਇਹ ਵੀ ਇਹਦਾ ਤਰਕ ਦਿੰਦੇ ਆ। ਲੇਕਿਨ ਬਾਬਾ ਬੰਤਾ ਸਿੰਘ ਉਸ ਨੂੰ ਹੋਰ ਰੰਗ ਦੇ ਰਹੇ ਹੈ ਮੁਸਲਮਾਨ ਸਿੱਖਾਂ ਦਾ, ਤੇ ਉਸ ਗੱਲ ਨੂੰ ਕਿਸੇ ਹੋਰ ਬੰਨੇ ਲੈ ਕੇ ਜਾ ਰਹੇ। ਜਿਹਨੇ ਵੀ ਵੀਰੋ ਵੱਡੇ ਵਿਦਵਾਨ ਹੈ ਸਿੱਖੀ ਦੇ ਹੋਣ, ਮੁਸਲਮਾਨ ਹੋਣ, ਕੋਈ ਵੀ ਹੋਣ, ਫੋਲੋਅਰ ਜਿਹੜੇ ਉਹਨਾਂ ਨੂੰ ਹਮੇਸ਼ਾ ਪੋਜ਼ਿਟਿਵ ਗੱਲ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਮੁਹੱਬਤ ਪੈਦਾ ਹੋਵੇ, ਲੋਕ ਟੁੱਟਣ ਨਾ, ਲੋਕ ਇੱਕ ਦੂਸਰੇ ਦੇ ਖਿਲਾਫ ਨਾ ਹੋਣ। ਪਿਆਰ ਮੁਹੱਬਤ ਨੂੰ ਵੀਰੋ ਅੱਗੇ ਵਧਾਉਣਾ ਚਾਹੀਦਾ ਹੈ। ਤੇ ਅਗਰ ਕਿਸੇ ਬੰਦੇ ਨੇ ਇਸ ਤਰ੍ਹਾਂ ਦੀ ਗਲਤ ਗੱਲ ਕੀਤੀ ਹੈ ਜਿਹੜੀ ਬਾਬਾ ਬੰਤਾ ਸਿੰਘ ਕਹਿ ਰਿਹਾ ਹੈ, ਤੇ ਉਸ ਨੂੰ ਬਿਲਕੁਲ ਗਲਤ ਕਹਿਣਾ ਚਾਹੀਦਾ। ਮੈਂ ਵੀ ਉਸ ਨੂੰ ਗਲਤ ਕਹਾਂਗਾ ਕਿ ਉਸ ਬੰਦੇ ਨੇ ਗਲਤ ਕੰਮ ਕੀਤਾ। ਲੇਕਿਨ ਅਗਰ ਇਸ ਤਰ੍ਹਾਂ ਦੀ ਕੋਈ ਵੀਡੀਓ ਹੈ ਤਾਂ ਤੁਸੀਂ ਲਾਜ਼ਮਨ ਟੈਗ ਕਰਨਾ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ, ਤੁਹਾਡੀ ਇਸ ਦੇ ਬਾਰੇ ਕੀ ਰਾਏ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।